ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ। ਅੱਜ ਭਾਈ ਸਾਹਿਬ ਸਾਡੇ ਕੋਲੇ ਆਏ ਨੇ ਨਵੇਂ ਸ਼ਹਿਰ ਤੋਂ। ਇਹ ਭਾਜੀ ਦਾ ਨਾਮ ਜਸਪਾਲ ਸਿੰਘ, ਤੇ ਇਹ ਆਪਣੇ ਕੋਲੇ ਆਏ ਨੇ ਲੈਣ ਦੇ ਲਈ eapro ਕੰਪਨੀ ਦਾ ਪੰਜ K V A ਦਾ M P P T inverter solar ਵਾਲਾ, ਇਹ ਵਾਲਾ ਮਾਡਲ।
ਜਸਪਾਲ ਸਿੰਘ।
ਤੇ ਭਾਜੀ ਵੀ solar ਦਾ ਹੀ ਕੰਮ ਕਰਦੇ ਨੇ, ਤੇ ਪਹਿਲਾਂ ਕਿਤੋਂ ਬਾਹਰੋਂ ਲੈਂਦੇ ਸੀ, ਅੱਜ ਕੱਲ੍ਹ ਕਹਿੰਦੇ ਉੱਥੋਂ ਮਿਲ ਨਹੀਂ ਰਿਹਾ ਜਾਂ ਕੁਛ ਦਿੱਕਤ ਪਰੇਸ਼ਾਨੀ ਆ ਰਹੀ ਸੀਗੀ, ਤੇ ਆਪਣੇ ਕੋਲ ਸਟਾਕ ਦੇ ਵਿੱਚ ਪੀਸ ਸੀਗਾ। ਭਾਜੀ ਨੇ ਆਪਣੇ ਨਾਲ ਕੰਟੈਕਟ ਕੀਤਾ ਤੇ ਸਾਡੇ ਕੋਲੇ ਆਏ ਨੇ ਲੈਣ ਵਾਸਤੇ। ਤੇ ਭਾਜੀ, ਦੱਸੋ ਆਪਣਾ ਨਾਮ ਤੇ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਮ, ਨਾਮ ਜਸਪਾਲ ਸਿੰਘ ਹੈ ਜੀ ਤੇ ਨਵਾਂਸ਼ਹਿਰ ਏਰੀਆ ਮੇਰਾ, ਪਿੰਡ ਚੱਕਦੰਨਾ।
ਠੀਕ ਹੈ ਜੀ।
ਹਾਂਜੀ, ਤੇ ਮੈਂ ਤੁਹਾਡੀ ਵੀਡੀਓ ਦੇਖੀ ਸੀ ਵੈਸੇ, ਉਹਦੇ ਵਿੱਚ ਮੈਨੂੰ ਵਧੀਆ ਲੱਗਿਆ ਰੇਟ ਤੇ ਉਹ ਤਾਂ ਦੇਖ ਕੇ ਵੀ ਨੰਬਰ ਫਿਰ ਤੁਹਾਡਾ ਮੈਨੂੰ ਮਿਲਿਆ।
ਠੀਕ ਹੈ। ਕੰਮ ਆਪਣਾ solar ਦਾ ਹੀ ਹੈ ਸਾਰਾ?
ਹਾਂਜੀ, ਕੰਮ solar ਸਿਸਟਮ ਦਾ ਜੀ।
solar ਦਾ ਹੀ ਲਗਾਉਣੇ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ, solar ਇਲੈਕਟ੍ਰੀਕਲ ਵੀ ਹੈਗਾ ਜੀ।
ਅੱਛਾ, ਇਲੈਕਟ੍ਰੀਕਲ ਦਾ ਤੇ solar ਦਾ ਸਾਰੇ ਕੰਮ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਨਵਾਂ ਸ਼ਹਿਰ ਦਾ ਕਿਹੜਾ ਏਰੀਆ ਆਪਣਾ?
ਚੱਕਦੰਨਾ ਜੀ।
ਚੱਕ ਦਾਣਾ।
ਹਾਂਜੀ।
ਅੱਛਾ, ਉਧਰ ਮਲਸੀਆਂ ਮੁਲਸੀਆਂ ਵਾਲਾ ਪਾਸਾ ਤੁਹਾਡਾ ਕੋਈ ਸਾਰਾ ਕੁਛ?
ਹਾਂਜੀ, ਉੱਧਰ ਲੋਹੀਆਂ ਸਾਈਡ ਉੱਧਰ ਕੰਮ ਨਿਕਲਦਾ ਆਪਣਾ ਵਧੀਆ ਸਾਰਾ solar ਸਿਸਟਮ ਦਾ, ਰਿਪੇਅਰ ਦਾ ਜੀ।
ਠੀਕ ਹੈ, solar ਦਾ ਹੀ ਕਰਦੇ ਹੋ ਸਾਰਾ?
ਹਾਂਜੀ।
ਠੀਕ ਹੈ। ਆਪਣੇ ਕੋਲ ਸਟਾਕ ਦੇ ਵਿੱਚ ਪੀਸ ਹੋਣ ਕਰਕੇ ਫਿਰ ਭਾਜੀ ਨੂੰ ਆਪਾਂ ਦਿੱਤਾ ਔਰ ਰੇਟ ਵਧੀਆ ਦਿੱਤਾ ਭਾਜੀ ਨੂੰ, ਤੇ ਭਾਜੀ ਕਹਿੰਦੇ ਵੀ ਚਲੋ ਬਹੁਤ ਵਧੀਆ ਗੱਲ ਹੈ ਵੀ ਨਾਲੇ ਨੇੜੇ ਹੋ ਗਿਆ, ਆਪਾਂ ਨੂੰ ਤਾਂ ਬਾਹਰੋਂ ਅੱਗੇ ਮੰਗਵਾਉਣਾ ਪੈਂਦਾ ਸੀਗਾ। ਤੇ ਬਾਕੀ ਗਰੰਟੀ ਵਾਰੰਟੀ ਜੋ ਕੰਪਨੀ ਦੀ ਹੈਗੀ ਉਹਨਾਂ ਨੂੰ ਪਤਾ ਹੀ ਆ, ਤੇ ਬਿੱਲ ਨਾਲ ਦਿੱਤਾ ਆਪਾਂ ਭਾਜੀ ਨੂੰ ਪੱਕਾ ਕੱਟ ਕੇ। ਹੋਰ ਭਾਜੀ, ਇਹਦੇ ਬਾਰੇ ਕੁਝ ਕਹਿਣਾ ਚਾਹੋ?
ਬਸ ਵਧੀਆ ਜੀ, ਮੈਂ ਪਹਿਲਾਂ ਵਰਤੇ ਹੋਏ ਆ ਤਾਂ ਕਰਕੇ ਫਿਰ ਹਾਂ, ਪਹਿਲਾਂ ਯੂਜ਼ ਕਰਿਆ, ਵਧੀਆ ਕੰਪਨੀ ਦਾ।
ਪਹਿਲਾਂ ਵਰਤੇ ਹੋਏ ਅੱਗੇ। ਮੇਰੇ ਕੰਪਲੇਂਟ ਦਾ ਰੇਸ਼ੋ ਕੀ ਹੈਗੀ ਜਾਂ ਕੁਝ ਹੈਗੀ ਕਿੱਦਾਂ?
ਨਹੀਂ, ਹਾਲੇ ਤੱਕ ਤਾਂ ਕੋਈ ਇਹਦੀ ਆਈ ਨਹੀਂ ਕੰਪਲੇਂਟ।
ਹਜੇ ਤੱਕ ਤਾਂ ਕੋਈ ਕੰਪਲੇਂਟ ਨਹੀਂ। ਮਤਲਬ ਅਸੀਂ ਵੀ ਸਾਨੂੰ ਵੇਚਦਿਆਂ ਨੂੰ ਵੀ ਤਕਰੀਬਨ ਢਾਈ ਤੋਂ ਤਿੰਨ ਸਾਲ ਹੋ ਚੱਲੇ ਆ ਇਸ ਕੰਪਨੀ ਨੂੰ, ਤੇ ਕੰਪਲੇਂਟ ਰੇਸ਼ੋ ਜੇ ਅਗਰ ਥੋੜ੍ਹੀ ਬਹੁਤੀ ਹੈਗੀ ਵੀ ਆ ਤਾਂ ਉਹ ਸੋਲਵ ਹੁੰਦੀ ਆ। ਇਹ ਨਹੀਂ ਅਸੀਂ ਕਹਿ ਸਕਦੇ ਕਿ ਨਹੀਂ ਹੁੰਦੀ ਹੈਗੀ। ਹਾਂ, ਪਰ ਬਾਕੀ ਹੋਰ ਪ੍ਰੋਡਕਟ ਜਿਹੜੇ ਕੰਪਨੀਆਂ ਹੈਗੀਆਂ ਉਹਨਾਂ ਨਾਲੋਂ ਬਹੁਤ ਵਧੀਆ ਰਿਜ਼ਲਟ ਆ, ਆਊਟਪੁੱਟ ਪ੍ਰੋਪਰ ਹੈਗੀ ਆ, ਲੋਡ ਪੂਰਾ ਚੱਕਦਾ ਤੇ ਕੰਮ ਕਰਨ ਦੀ ਐਫੀਸ਼ੀਐਂਸੀ ਬਹੁਤ ਵਧੀਆ ਇਸ ਚੀਜ਼ ਦੀ, ਤੇ ਬਾਕੀ ਪ੍ਰੋਡਕਟ ਵਧੀਆ ਹੈਗਾ ਜੀ ਇਹ। ਜੇ ਤੁਹਾਨੂੰ ਵੀ ਇਸ ਪ੍ਰੋਡਕਟ ਦੀ ਕਿਤੇ ਲੋੜ ਹੋਵੇ, ਕਸਟਮਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਦੀ ਲੋੜ ਹੋਵੇ ਜਾਂ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੋਵੇ ਤਾਂ ਡਾਇਰੈਕਟ ਸਾਡੇ ਨਾਲ ਕੰਟੈਕਟ ਕਰ ਸਕਦਾ ਸਾਡੇ ਨਾਲ, ਤੇ ਵੀਡੀਓ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਇਆ ਹੋਇਆ ਆਪਣਾ, ਤੇ ਆ ਕੇ ਪਤਾ ਕਰ ਸਕਦੇ ਸਾਡੇ ਤੋਂ ਜੇ ਕਿਸੇ ਵੀਰ ਨੇ, ਭਾਈ ਨੇ, ਹੋਰ ਕਿਸੇ ਨੇ ਲੈਣਾ ਹੋਵੇ। ਧੰਨਵਾਦ ਜੀ।